ਸਤਿ ਸ਼੍ਰੀ ਅਕਾਲ, ਰਾਮ ਰਾਮ, ਆਦਾਬ ਤੇ ਦੋਸਤੋ, ਫਿਕਰ ਨਾ ਕਰੋ, ਮੈਂ ਕੋਈ ਇਸ ਸ਼ੋਅ ਦੇ ਉੱਤੇ ਵਿਚਾਰ ਨਹੀਂ ਦੇਣੇ, ਪਰ ਹੈ ਕੀ ਇਹ ਗੰਦ ਪਾਉਣਾ, ਗੰਦ ਦਿਖਾਉਣਾ ਤੇ ਆਪ ਗੰਦੇ ਹੋ ਜਾਣਾ, ਕਿੰਨਾ ਕੁ ਸਹੀ ਹੈ ਇਹ?
ਹਾਲੇਲੂਇਆ।
ਮੰਨ ਲਓ ਇੱਕ ਦਿਨ ਸਵੇਰੇ ਉੱਠਦਿਆਂ ਨਾਲ ਕਿ ਤੁਹਾਡਾ ਬੱਚਾ ਤੁਹਾਨੂੰ ਗੰਦੀ ਗਾਲ ਕੱਢ ਕੇ ਬੁਲਾਵੇ ਤੇ ਤੁਸੀਂ ਅੱਗੋਂ ਉਹਨੂੰ ਐਪਰੀਸ਼ੀਏਟ ਕਰੋਗੇ ਜਾਂ ਜੁੱਤੀ ਲਾਓਗੇ ਲਾਹ ਤੇ ਇੱਕ ਵਾਰ ਦੱਸੋਗੇ ਕਿ ਕਾਕਾ ਜਾਂ ਗੁੱਡੀ ਆਹ ਕੰਮ ਕੋਈ ਚੰਗਾ ਨਹੀਂ? ਮੈਨੂੰ ਤਾਂ ਲੱਗਦਾ ਜੁੱਤੀ ਵਾਲਾ ਆਪਸ਼ਨ ਹੀ ਸਿਲੈਕਟ ਕਰੋਗੇ। ਮੈਂ ਕੋਈ ਹਿੰਸਕ ਹੋਣ ਦੇ ਪੱਖ ਵਿੱਚ ਨਹੀਂ, ਪਰ ਯਾਰ ਡਾਰਕ ਕਮੇਡੀ ਦੇ ਨਾਮ ਤੇ ਇੱਕ ਲੱਖੋਂ ਡਿੱਗ ਜਾਣਾ ਵੀ ਕਿੰਨਾ ਕੁ ਵਧੀਆ। ਕੀ ਪਰੋਸ ਰਹੇ ਨੇ ਇਹ ਲੋਕ ਆਪਣੇ ਜਵਾਕਾਂ ਨੂੰ ਤੇ ਸਾਨੂੰ ਵੀ। ਇੱਕ ਟਾਈਮ ਸੀ ਗੰਦੇ ਗਾਣੇ ਆਉਂਦੇ ਸੀ ਜਿਸ ਵਿੱਚ ਹਥਿਆਰਾਂ ਦੀ, ਕੁੜੀਆਂ ਦੇ ਲੱਕ ਮਿਲਣ ਦੀ ਗੱਲ ਕੀਤੀ ਜਾਂਦੀ ਸੀ ਤੇ ਲੋਕ ਕਹਿੰਦੇ ਸੀ ਨਾ ਨਾ ਭਾਈ, ਇਹ ਤਾਂ ਬੜੀ ਮਾੜੀ ਗੱਲ ਹੈ। ਹੌਲੀ ਹੌਲੀ ਉਹ ਸਭ ਨਾਰਮਲ ਹੋ ਗਿਆ। ਅੱਜ ਕੱਲ੍ਹ ਡੀਜੇ ਲਵਾ ਕੇ ਪਿਓ ਧੀ ਦੇ ਨਾਲ ਹੀ ਇਸ ਤਰ੍ਹਾਂ ਦੇ ਗਾਣਿਆਂ ਤੇ ਨੱਚ ਰਿਹਾ ਹੁੰਦਾ। ਕਿਉਂ? ਕਿਉਂਕਿ ਵੀ ਆਰ ਮਾਡਰਨ, ਅਸੀਂ ਅੱਜ ਦੇ ਜ਼ਮਾਨੇ ਦੇ ਹਾਂ। ਪਰ ਅੱਜ ਇਸ ਵਕਤ ਸੋਸ਼ਲ ਮੀਡੀਆ ਦੇ ਪਲੇਟਫਾਰਮਸ ਕੋਈ ਮਰਜ਼ੀ ਦੇਖ ਲਓ, ਜਿਸ ਉੱਪਰ ਇਸ ਤਰ੍ਹਾਂ ਦੀ ਘਟੀਆ ਥੱਲੇ ਡਿੱਗੀ ਹੋਈ ਕਮੇਡੀ ਵਾਲੇ ਸ਼ੋਅ, ਜਿਸ ਵਿੱਚ ਕੱਲੀਆਂ ਧੀਆਂ ਭੈਣਾਂ ਹੀ ਨਹੀਂ, ਤੁਹਾਡੇ ਤੇ ਆਪਣੇ ਵੀ ਮਾਂ ਪਿਓ ਦੇ ਨਿੱਜੀ ਜ਼ਿੰਦਗੀ ਬਾਰੇ, ਉਹਨਾਂ ਦੇ ਪਲਾਂ ਬਾਰੇ ਤੇ ਪ੍ਰਾਈਵੇਟ ਪਾਰਟਸ ਬਾਰੇ ਗੱਲ ਕਰਨ ਨੂੰ ਨਾਰਮਲ ਕੀਤਾ ਜਾ ਰਿਹਾ ਹੈ। ਉਹ ਇਹ ਖਤਰੇ ਦੀ ਘੰਟੀ ਹੈ ਕਿ ਸਾਡਾ ਸਮਾਜ ਸੱਚੀ ਦੇ ਵਿੱਚ ਨਿੱਘਰਦਾ ਜਾ ਰਿਹਾ ਹੈ। ਜਿੱਥੇ ਸਾਡੇ ਬੱਚਿਆਂ ਨੂੰ ਜਾਣਕਾਰੀ ਹੋਣੀ ਚਾਹੀਦੀ ਸੀ ਸਾਡੇ ਧਰਮ ਬਾਰੇ, ਸਾਡੇ ਗੁਰੂਆਂ ਪੀਰਾਂ ਬਾਰੇ, ਸਾਡੇ ਯੋਧਿਆਂ ਬਾਰੇ, ਭਗਤ ਸਿੰਘ ਹੋਰਾਂ ਬਾਰੇ, ਕਰਤਾਰ ਸਿੰਘ ਸਰਾਭੇ ਹੋਰਾਂ ਬਾਰੇ, ਊਧਮ ਸਿੰਘ ਹੋਰਾਂ ਬਾਰੇ, ਉੱਥੇ ਅਸੀਂ ਕੀ ਦੇਖ ਰਹੇ ਹਾਂ? ਗੰਦੀ ਅਸ਼ਲੀਲਤਾ ਨਾਲ ਭਰੀ ਕਮੇਡੀ। ਉਹ ਮੇਰੀ ਵੇਖਣ ਵਾਲਿਆਂ ਨੂੰ ਤਾਂ ਬੇਨਤੀ ਹੈ ਕਿ ਇਸ ਨੂੰ ਵੇਖੋ ਨਾ, ਜੇ ਵੇਖਣਾ ਹੀ ਹੈ ਤਾਂ ਇੰਨੀ ਸਮਝ ਰੱਖੋ ਕਿ what is good ਔਰ what is bad, ਕਿਉਂਕਿ ਇਸ ਚੀਜ਼ ਤੋਂ ਬਚਣ ਲਈ ਆਪਾਂ ਇਹੀ ਕਰ ਸਕਦੇ ਹਾਂ, ਆਪਣਾ ਚੰਗਾ ਮਾੜਾ ਪਹਿਚਾਨੋ, ਫੇਰ ਹੀ ਅਸੀਂ ਆਪਣੇ ਦੇਸ਼ ਨੂੰ ਤੇ ਆਪਣੇ ਆਪ ਨੂੰ ਅੱਗੇ ਲੈ ਕੇ ਜਾਵਾਂਗੇ। ਨਹੀਂ ਤਾਂ ਇੱਕ ਦਿਨ ਤੁਹਾਡਾ ਜਵਾਕ ਉੱਠ ਕੇ ਗਾਲ ਜ਼ਰੂਰ ਕੱਢੇਗਾ ਤੇ ਤੁਸੀਂ ਉਸ ਦਿਨ ਕੁਛ ਨਹੀਂ ਕਰ ਪਾਓਗੇ। ਤਾਂ ਅਖੀਰ ਤੇ ਆ ਜਿਹੜੇ ਚਾਰ ਕੁ ਵਿਊਆਂ ਦੇ ਲਈ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਦੇ ਆ ਜਾਂ ਇਹਨਾਂ ਚੀਜ਼ਾਂ ਨੂੰ ਬਣਾਉਂਦੇ ਆ, ਉਹ ਬਾਈ ਓਏ ਹੈਲੋ ਵੀਰੇ, ਮੇਰੀ ਹੱਥ ਜੋੜ ਕੇ ਬੇਨਤੀ, ਸਾਡੀਆਂ ਨਸਲਾਂ ਖਰਾਬ ਨਾ ਕਰੋ, ਇਹਨਾਂ ਦੀਆਂ ਰਗਾਂ 'ਚ ਤੇ ਇਹਨਾਂ ਦੇ ਦਿਮਾਗਾਂ 'ਚ ਗੰਦ ਨਾ ਪਾਓ, ਗੰਦ ਨਾ ਘੋਲੋ। ਤੇ ਹੈਲੋ ਵੀਰੇ, ਹੈਲੋ, ਆ ਤੂੰ ਵੀ ਜਿਹੜਾ ਵੀਡੀਓ ਦੇਖ ਰਿਹਾ ਨਾ, ਮੇਰੀ ਗੱਲ ਸੁਣ ਲਓ, ਤੁਹਾਡੇ ਘਰ ਵੀ ਇੱਕ ਛੋਟਾ ਜਿਹਾ ਜਵਾਕ ਹੈ ਜਿਹੜਾ ਅੱਜ ਕੱਲ੍ਹ ਰੋਟੀ ਵੀ ਮੋਬਾਈਲ ਦੀਆਂ ਰੀਲਾਂ ਵੇਖ ਕੇ ਹੀ ਖਾਂਦਾ। ਜਰਾ ਥੋੜ੍ਹਾ ਜਿਹਾ ਧਿਆਨ ਰੱਖਿਓ। ਬਾਕੀ ਹਾਂ, ਧੰਨਵਾਦ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਦੀ ਗੱਲ ਨਹੀਂ ਕਰੂੰਗਾ, ਨਹੀਂ ਤਾਂ ਇਹ ਨਾ ਹੋਵੇ ਤੁਸੀਂ ਮੈਨੂੰ ਜੱਜ ਕਰਨ ਲੱਗ ਪਓ। ਚੰਗਾ, ਮਿਲਦੇ ਆਂ ਫਿਰ ਅਗਲੀ ਵੀਡੀਓ ਦੇ ਵਿੱਚ।